ਤਰਨਤਾਰਨ ਦੇ ਨਜ਼ਦੀਕੀ ਪਿੰਡ ਕਲੇਰ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਪਿੰਡ ਵਿੱਚ ਪਾਣੀ ਨਾ ਆਉਣ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਣੀ ਨਾ ਆਉਣ ਦਾ ਕਾਰਨ ਪਿੰਡ ਵਿੱਚ ਬਣੇ ਜਲ ਵਿਭਾਗ ਦੀ ਮੋਟਰ ਦਾ ਖਰਾਬ ਹੋਣਾ ਹੈ, ਜਿਸ ਲਈ ਪ੍ਰਸ਼ਾਸਨ ਨੂੰ ਪਿੰਡ ਵਾਲੇ ਬਹੁਤ ਵਾਰ ਪਹਿਲਾਂ ਵੀ ਕਹਿ ਚੁੱਕੇ ਹਨ, ਪਰ ਉਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੰਬੀ ਤੇ ਜਾ ਕੇ ਪਾਣੀ ਲਿਆਉਣਾ ਪੈ ਰਿਹਾ ਹੈ, ਜਿਸ ਕਰਕੇ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਉਹ ਕਹਿੰਦੇ ਅਸੀਂ ਗਾੜੀ ਜਈ ਨੂੰ ਕਿਹਾ ਵਾ, ਜਈ ਹੁਣ ਜਿੱਦਣ ਵੇਖੂਗਾ ਉਹਦੀ ਉਹਦੇ ਤੇ ਆ।
ਕੀ ਤੰਗੀ ਆ ਰਹੀ ਤੁਹਾਨੂੰ ਹੁਣ?
ਤੰਗੀ ਅਸੀਂ ਪਾਣੀ ਵੇਖੋ ਬੰਬੀਆਂ ਨੂੰ ਉਡੀਕਣ ਡਏ, ਬੱਤੀ ਆਊਗੀ ਤੇ ਬੰਬੀਆਂ ਤੋਂ ਪਾਣੀ ਭਰਾਂਗੇ, ਫਿਰ ਪੀਵਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਬੱਤੀ ਦੀ ਮੋਟਰ ਪਾਣੀ ਜ਼ਰੂਰ ਆਉਣਾ ਚਾਹੀਦਾ ਵਾ, ਤਿੰਨ ਟਾਈਮ ਪਾਣੀ ਆਉਣਾ ਚਾਹੀਦਾ ਵਾ।
ਉਧਰ ਕਾਰਜਕਾਰੀ ਇੰਜੀਨੀਅਰ ਖਜਾਨ ਸਿੰਘ ਮਿਨਹਾਸ ਨੇ ਕਿਹਾ ਕਿ ਉਹਨਾਂ ਨੂੰ ਕੋਈ ਅਜਿਹੀ ਸੂਚਨਾ ਨਹੀਂ ਮਿਲੀ ਕਿ ਪਿੰਡ ਦੇ ਵਿੱਚ ਪਾਣੀ ਨਹੀਂ ਆ ਰਿਹਾ। ਜੇਕਰ ਅਜਿਹੀ ਕੋਈ ਗੱਲ ਹੈ ਤਾਂ ਉਸ ਨੂੰ ਛੇਤੀ ਤੋਂ ਛੇਤੀ ਸੁਲਝਾ ਦਿੱਤਾ ਜਾਵੇਗਾ।
ਸਾਡੇ ਮਹਿਕਮੇ ਦਾ ਸੈਂਟਰਲਾਈਜ਼ਡ ਹੈਲਪਲਾਈਨ ਨੰਬਰ ਹੈ ਟੋਲ ਫਰੀ, ਹਰ ਇੱਕ ਪਿੰਡ 'ਚ ਉਹਦਾ ਨੰਬਰ ਲਿਖਿਆ ਪੰਜ ਪੰਜ ਜਗ੍ਹਾ 'ਤੇ। ਸਾਨੂੰ ਇਹੋ ਜਿਹੀ ਟੋਲ ਫਰੀ ਤੋਂ ਨਾ ਕੰਪਲੇਂਟ ਕੋਈ ਆਈ ਹੈ, ਨਾ ਸਾਨੂੰ ਕੋਈ ਕੰਪਲੇਂਟ ਮੇਰੇ ਨਿੱਜੀ ਧਿਆਨ 'ਚ ਆਈ ਹੈ। ਹੁਣ ਤੁਸੀਂ ਧਿਆਨ 'ਚ ਲੈ ਆਂਦਾ, ਉਹਦੇ ਉੱਤੇ ਐਕਸ਼ਨ ਲੈ ਕੇ ਕਾਰਵਾਈ ਕਰਾ ਦਿੰਦਾ ਮੈਂ।
ਹੁਣ ਦੇਖਣਾ ਹੋਵੇਗਾ ਕਿ ਸਰਕਾਰ ਵੱਲੋਂ ਕਦੋਂ ਤੱਕ ਲੋਕਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਂਦਾ ਹੈ। ਤਰਨਤਾਰਨ ਤੋਂ ਵਿਜੇ ਕੁਮਾਰ, jagbani tv ਲਈ।